ਇੱਥੇ ਕਈ ਮੇਰੇ ਗਿਆਨੀ ਸੱਜਣ, ਗਿਆਨੀ ਵੀਰ, ਭੈਣ ਭਰਾ ਇਹ ਕਹਿ ਰਹੇ ਨੇ ਕਿ ਨਹਿਰਾਂ ਵਿੱਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ ਜਦੋਂ ਇੰਨਾ ਵਿੱਚ ਪਾਣੀ ਇੱਧਰ ਆਇਆ ਹੋਇਆ। ਤਾਂ ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਦੱਸ ਦਿਆਂ ਵੀ ਨਹਿਰਾਂ ਵਿੱਚ ਆਲਰੇਡੀ ਪਾਣੀ ਛੱਡਿਆ ਹੋਇਆ, ਨਹਿਰਾਂ ਵਗ ਰਹੀਆਂ ਨੇ, ਪਹਿਲਾਂ ਇੱਧਰ ਆ ਕੇ ਦੇਖ ਲਓ। ਆਹ ਗੱਲ ਜਿਹੜੀ ਮੈਂ ਹੁਣ ਕਹਿਣ ਲੱਗਾ ਨਾ, ਇਹ ਪਲੀਜ਼ ਧਿਆਨ ਨਾਲ ਸੁਣਿਓ ਤੇ ਸਾਰੀ ਸੁਣਿਓ। ਤੁਹਾਨੂੰ ਪਤਾ ਸਤਲੁਜ ਦੇ ਵਿੱਚ ਇਸ ਵਕਤ ਕਿੰਨਾ ਪਾਣੀ ਆ ਰਿਹਾ, ਕਿੰਨੀ ਸ਼ਮਤਾ ਸਤਲੁਜ ਦੀ? ਡੇਢ ਲੱਖ ਕਿਊਸਿਕ ਪਾਣੀ ਸਤਲੁਜ ਵਿੱਚ ਆ ਰਿਹਾ। ਤੇ ਜਿਹੜਾ ਬਿਆਸ ਦਰਿਆ, ਉਹਦੀ ਸ਼ਮਤਾ ਇਹਦੇ ਨਾਲੋਂ ਥੋੜ੍ਹੀ ਜਿਹੀ ਘੱਟ ਹੈ, ਸ਼ਾਇਦ ਇੱਕ ਲੱਖ ਜਾਂ ਇੱਕ ਲੱਖ ਦਸ ਹਜ਼ਾਰ ਦੇ ਆਸੇ-ਪਾਸੇ ਬਿਆਸ ਦੀ ਸ਼ਮਤਾ। ਤੇ ਰਾਵੀ ਦੇ ਵਿੱਚ ਵੀ ਪਾਣੀ ਆ ਰਿਹਾ। ਇਹਨਾਂ ਤਿੰਨਾਂ ਨੂੰ ਜੇ ਕੰਬਾਈਨ ਕਰ ਦਿਆਂਗੇ ਤਾਂ ਤਕਰੀਬਨ ਤਿੰਨ ਲੱਖ ਕਿਊਸਿਕ ਪਾਣੀ ਇਹਨਾਂ ਦਰਿਆਵਾਂ ਵਿੱਚ ਆ ਰਿਹਾ। ਹੁਣ ਨਹਿਰਾਂ ਬਾਰੇ ਸੁਣੋ। ਜਿਹੜੀ ਭਾਖੜਾ ਨੰਗਲ ਨਹਿਰ ਆ, ਉਹਦੀ ਸ਼ਮਤਾ ਹੈਗੀ ਆ ਬਾਰਾਂ ਹਜ਼ਾਰ ਕਿਊਸਿਕ ਪਾਣੀ ਦੀ। ਜਿਹੜੀ ਸਰਹਿੰਦ ਨਹਿਰ ਆ, ਉਹਦੀ ਸ਼ਮਤਾ ਹੈਗੀ ਹੈਗੀ ਸ਼ਾਇਦ ਪੱਚੀ ਸੌ ਕਿਊਸਿਕ ਪਾਣੀ ਦੀ। ਅਤੇ ਜਿਹੜੀਆਂ ਰਾਜਸਥਾਨ ਫੀਡਰ ਨਹਿਰਾਂ ਨੇ, ਇਹਨਾਂ ਦੀ ਸ਼ਮਤਾ ਹੈਗੀ ਆ ਅਠਾਰਾਂ ਹਜ਼ਾਰ ਕਿਊਸਿਕ ਪਾਣੀ। ਜੇ ਇਹਨਾਂ ਤਿੰਨਾਂ ਚਾਰਾਂ ਨੂੰ ਫੁੱਲ ਕਪੈਸਿਟੀ ਦੇ ਉੱਪਰ ਵੀ ਛੱਡ ਦਿੱਤਾ ਜਾਵੇ ਤਾਂ ਵੀ ਇਹ ਤੀਹ ਤੋਂ ਪੈਂਤੀ ਹਜ਼ਾਰ ਕਿਊਸਿਕ ਪਾਣੀ ਹੀ ਲੈ ਕੇ ਜਾਣਗੀਆਂ। ਤੇ ਪਿੱਛੋਂ ਕਿੰਨਾ ਆ ਰਿਹਾ ਜੀ? ਢਾਈ ਤੋਂ ਤਿੰਨ ਲੱਖ ਕਿਊਸਿਕ ਪਾਣੀ, ਯਾਨੀ ਕੋਈ ਫਰਕ ਨਹੀਂ ਪੈਣਾ ਇਹਨਾਂ ਦੇ ਖੁੱਲ੍ਹਣ ਨਾਲ। ਤੇ ਤੁਹਾਨੂੰ ਇਹ ਨਹੀਂ ਪਤਾ ਸੱਜਣਾ ਨੂੰ ਕਿ ਇਹ ਨਹਿਰਾਂ ਰਾਜਸਥਾਨ ਜਾਣ ਤੋਂ ਪਹਿਲਾਂ, ਹਰਿਆਣਾ ਜਾਣ ਤੋਂ ਪਹਿਲਾਂ ਪੰਜਾਬ ਵਿੱਚ ਦੀ ਵੀ ਗੁਜ਼ਰਦੀਆਂ। ਤਕਰੀਬਨ ਸੌ ਤੋਂ ਡੇਢ ਸੌ ਕਿਲੋਮੀਟਰ ਦਾ ਰਸਤਾ ਇਹ ਪੰਜਾਬ ਵਿੱਚ ਵੀ ਤੈਅ ਕਰਦੀਆਂ। ਤੇ ਉਹਨਾਂ ਇਲਾਕਿਆਂ ਵਿੱਚ ਜੇ ਇਹ ਨਹਿਰਾਂ ਟੁੱਟ ਗਈਆਂ, ਜੇ ਇਹਨਾਂ ਨੂੰ ਪੂਰਾ ਛੱਡਤਾ, ਇਹ ਟੁੱਟ ਗਈਆਂ, ਤਾਂ ਫਿਰ ਜਿਹੜੇ ਰਹਿੰਦੇ ਹੋਏ ਇਲਾਕੇ ਆ ਪੰਜਾਬ ਦੇ, ਜਿਹੜੇ ਹਜੇ ਬਚੇ ਹੋਏ ਆ, ਮਾਲਵੇ ਦੇ ਸੱਤ ਅੱਠ ਜ਼ਿਲ੍ਹੇ, ਇਹ ਵੀ ਡੁੱਬ ਜਾਣਗੇ। ਤੇ ਫਿਰ ਜਿਹੜੀ ਇੱਧਰੋਂ ਮਦਦ ਜਾ ਰਹੀ ਆ ਉਹਨਾਂ ਇਲਾਕਿਆਂ ਦੇ ਵਿੱਚ ਲੋਕ ਟਰਾਲੀਆਂ ਲੈ ਕੇ ਜਾ ਰਹੇ ਆ, ਇਹ ਵੀ ਕਿਸੇ ਪਾਸੇ ਨਹੀਂ ਆਉਣੀ, ਕਿਉਂਕਿ ਕਿਸੇ ਪਾਸੇ ਰਾਹ ਹੀ ਨਹੀਂ ਬਚਣਾ। ਹੁਣ ਇੱਧਰ ਹਜੇ ਬਠਿੰਡਾ, ਫਰੀਦਕੋਟ, ਮੁਕਤਸਰ, ਮਾਨਸਾ, ਬਰਨਾਲਾ, ਇੱਧਰ ਆਪਣੇ ਫਤਿਹਗੜ੍ਹ ਸਾਹਿਬ ਵੱਲ ਜਾਂ ਪਟਿਆਲਾ, ਇਹ ਹਜੇ ਇਲਾਕੇ ਕੁਝ ਬਚੇ ਹੋਏ ਆ, ਫਿਰ ਇਹ ਵੀ ਡੁੱਬ ਜਾਣਗੇ, ਕਿਉਂਕਿ ਇਹ ਸਾਰੀਆਂ ਨਹਿਰਾਂ ਇੱਥੋਂ ਦੀ ਜਾਂਦੀਆਂ। ਸੋ ਇਸੇ ਕਰਕੇ ਇਹਨਾਂ ਵਿੱਚ ਬਾਹਲਾ ਪਾਣੀ ਨਹੀਂ ਛੱਡਿਆ ਜਾ ਰਿਹਾ। ਕੁਝ ਵੀ ਕਹਿਣ ਤੋਂ ਪਹਿਲਾਂ ਨਾ ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ, ਥੋੜ੍ਹਾ ਜਿਹਾ ਸਾਇੰਸ ਦੇਖਿਆ ਕਰੋ ਵੀ ਕੀ ਕਹਿੰਦੀ ਆ। ਪਰ ਆਪਣੇ ਲੋਕਾਂ ਨੂੰ ਸਾਇੰਸ ਤਾਂ ਪਤਾ ਹੀ ਨਹੀਂ, ਸਾਇੰਸ ਕਦੇ ਪੜ੍ਹੀ ਨਹੀਂ ਇਹਨਾਂ ਨੇ, ਤਾਂ ਪਤਾ ਹੋਵੇ।